ਯਾਰ, ਡੱਬੀ ਹੈਗੀ ਕਿਸੇ ਕੋ? ਡੱਬੀ ਲਿਆਓ, ਇਹਨਾਂ ਤੋਂ ਲਵਾਉਣੀ ਅੱਗ।
ਮੇਰਾ ਫੋਨ ਲੈ।
ਸਿੱਧੀ। ਨਹੀਂ ਨਹੀਂ, ਐਸਐਚਓ ਸਾਹਿਬ, ਇਹ ਗੱਲ ਨਹੀਂ।
ਤੁਸੀਂ ਵੇਖ ਰਹੇ ਹੋ Ajit WebTV, ਮੈਂ ਨਵਾਂ ਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਅੱਜ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੈ ਕਿ ਅੱਜ ਪਿੰਡ ਸੰਧਵਾਂ ਦੇ ਵਿੱਚ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਸੀ ਤੇ ਮੌਕੇ ਤੇ ਖੇਤੀਬਾੜੀ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਵੱਲੋਂ ਅੱਗ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਕਿਸਾਨਾਂ ਨੇ ਉਹਨਾਂ ਨੂੰ ਬੰਦੀ ਬਣਾ ਲਿਆ। ਇਸ ਗੱਲ ਦੀ ਵੱਡੀ ਲੈਵਲ ਤੇ ਚਰਚਾ ਹੋਈ ਹੈ ਤੇ ਉਹਨਾਂ ਨੇ ਆਪਣੀਆਂ ਸਮੱਸਿਆਵਾਂ ਕਿਸਾਨਾਂ ਨੇ ਦੱਸੀਆਂ ਕਿ ਸਾਡੀਆਂ ਸਮੱਸਿਆਵਾਂ ਸੁਣਨ ਵਾਲਾ ਕੋਈ ਨਹੀਂ। ਤੇ ਆਪਾਂ ਤੁਹਾਡੀ ਗੱਲ ਕਰਾਉਂਦੇ ਹਾਂ ਦਵਿੰਦਰ ਸਿੰਘ ਦੇ ਨਾਲ, ਉਹ ਜਿਹੜੇ ਕਿਸਾਨ ਆਗੂ ਨੇ, ਉਹ ਕੀ ਕਹਿਣਾ ਚਾਹੁੰਦੇ ਨੇ ਇਸ ਮੌਕੇ ਦੇ ਉੱਤੇ ਜੋ ਅੱਜ ਦੇ ਹਾਲਾਤ ਬਣੇ ਹੋਏ ਨੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ, ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਇੱਕ ਤਾਂ ਪਰਾਲੀ ਦੀ ਸਮੱਸਿਆ ਬਹੁਤ ਵੱਡੀ ਜ਼ਿਮੀਂਦਾਰਾਂ ਲਈ ਬਣੀ ਹੋਈ ਹੈ, ਦੂਜੀ ਗੰਨੇ ਦੀ ਪੇਮੈਂਟ, ਜਿਹੜੀ ਪੁਰਾਣੀ ਪੇਮੈਂਟ ਤਕਰੀਬਨ 240 ਕਰੋੜ ਰੁਪਈਆ ਸਾਰੇ Punjab ਦੀਆਂ ਮਿੱਲਾਂ ਦੀ, 93 ਕਰੋੜ ਰੁਪਈਆ ਉਹ ਆ ਜਿਹੜਾ 61 ਰੁਪਈਆ ਸਬਸਿਡੀ ਦੇਣੀ ਸੀ ਸਰਕਾਰ ਨੇ ਸਾਨੂੰ, 93 ਕਰੋੜ ਰੁਪਈਆ ਉਹ ਸਰਕਾਰ ਵੱਲੋਂ ਬਣਦਾ ਤੇ 27 ਕਰੋੜ ਰੁਪਈਆ ਸਾਡੀ ਫਗਵਾੜੇ ਦੀ ਸ਼ੂਗਰ ਮਿਲ ਦਾ ਜੀ ਜ਼ਿਮੀਂਦਾਰਾਂ ਦਾ ਬਕਾਇਆ ਪਿਛਲੇ 2 ਸਾਲਾਂ ਦਾ, ਤੇ ਲਗਭਗ 120 ਕਰੋੜ ਰੁਪਈਆ ਸਾਰੀਆਂ ਮਿੱਲਾਂ ਦਾ ਰਲਾ ਕੇ, ਸਰਕਾਰੀ ਮਿੱਲਾਂ ਦਾ ਵੀ, ਤੇ 240 ਕਰੋੜ ਰੁਪਈਆ ਸਾਡਾ ਮਿੱਲਾਂ ਵਾਲਾ ਗੰਨੇ ਦਾ ਬਕਾਇਆ ਰਹਿੰਦਾ। ਉਹਦੇ ਬਾਬਤ ਅੱਜ ਅਸੀਂ ਮਾਨਯੋਗ ਐਸਡੀਐਮ ਬੰਗਾ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਸਾਡਾ ਜੋ ਬਕਾਇਆ ਉਹ ਛੇਤੀ ਤੋਂ ਛੇਤੀ ਖਾਤਿਆਂ 'ਚ ਪਵਾਇਆ ਜਾਵੇ ਅਤੇ ਜੋ ਵੀ ਆ ਛੇਤੀ ਤੋਂ ਛੇਤੀ ਸਾਡੇ ਗੰਨੇ ਦਾ ਰੇਟ ਵਧਾਇਆ ਜਾਵੇ, ਤਾਂ ਮਿੱਲਾਂ ਚਲਾਉਣ ਦੀ ਤਰੀਕ ਦੱਸੀ ਜਾਵੇ, ਕਿਉਂਕਿ ਜ਼ਿਮੀਂਦਾਰ ਪਹਿਲਾਂ ਝੋਨੇ ਨੇ ਰੋਲਤਾ, ਗੰਨੇ ਦੀ ਪੁਰਾਣੀ ਪੇਮੈਂਟ ਨਹੀਂ ਮਿਲ ਰਹੀ, ਹੁਣ ਮੋਹਰੇ ਹੋਰ ਬਹੁਤ ਦਿੱਕਤਾਂ ਨੇ। ਜਿਵੇਂ ਹਰਿਆਣੇ ਦਾ ਰੇਟ ਵੱਧ ਹੈ ਸਾਡੇ ਨਾਲੋਂ, 15 ਰੁਪਈਏ ਵੱਧ ਹੈ ਉੱਥੇ ਗੰਨੇ ਦਾ ਰੇਟ, ਸਾਨੂੰ ਵੀ ਘੱਟੋ ਘੱਟ 500 ਰੁਪਈਆ ਪ੍ਰਤੀ ਕੁਇੰਟਲ ਦਾ ਦਿੱਤਾ ਜਾਵੇ ਗੰਨੇ ਦਾ। ਤੇ ਐਸਡੀਐਮ ਸਾਹਿਬ ਨੂੰ ਅੱਜ ਅਸੀਂ ਮਿਲੇ, ਤਾਂ ਉਸ ਤੋਂ ਬਾਅਦ ਜੇ ਤਾਂ ਕੋਈ ਸਾਡੀ ਸੁਣਵਾਈ ਹੁਣ ਹੋ ਗਈ ਠੀਕ ਆ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਤਕਰੀਬਨ 18 ਤਰੀਕ ਨੂੰ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦੇਵਾਂਗੇ ਔਰ ਡੀਸੀ ਸਾਹਿਬ ਦੇ 3 ਘੰਟੇ ਦਾ ਅਸੀਂ ਉੱਥੇ ਧਰਨਾ ਪ੍ਰਦਰਸ਼ਨ ਕਰਾਂਗੇ 11 ਤੋਂ 2 ਵਜੇ ਤੱਕ। ਜੇ ਫੇਰ ਵੀ ਨਹੀਂ ਸਾਡੀ ਸੁਣਵਾਈ ਹੋਈ, 21 ਤਰੀਕ ਨੂੰ ਅਸੀਂ ਮੇਨ ਹਾਈਵੇ ਤੇ ਰੇਲਵੇ ਟਰੈਕ ਜਾਮ ਕਰਾਂਗੇ ਜੀ। ਤੇ ਇਹ ਅਸੀਂ ਹੋਰ ਮੰਗਾਂ ਸਾਡੀਆਂ ਜੋ ਆ, ਹੁਣ ਪਰਾਲੀ ਦੀ ਸਾਂਭ ਸੰਭਾਲਣ ਲਈ ਨਾ ਤਾਂ ਸਾਨੂੰ ਜ਼ਿਮੀਂਦਾਰਾਂ ਨੂੰ ਕੋਈ ਮਸ਼ੀਨਰੀ ਮੁਹੱਈਆ ਕਰਾਈ ਆ ਸਰਕਾਰ ਨੇ, ਔਰ ਜੋ ਸਾਡੇ ਕਿਸਾਨਾਂ ਨੇ ਅੱਗ ਲਾਈ ਹੈ ਪਰਾਲੀ ਨੂੰ, ਉਹ ਪਰਚੇ ਕਰਤੇ ਕਈਆਂ ਜ਼ਿਮੀਂਦਾਰਾਂ ਤੇ, ਰੈੱਡ ਐਂਟਰੀਆਂ ਕਰਤੀਆਂ ਫਰਦਾਂ ਤੇ, ਉਹ ਵੀ ਵਾਪਸ ਕਰਾਉਣ ਲਈ ਅਸੀਂ ਉਹਨਾਂ ਨੂੰ ਕਿਹਾ, ਜੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਰੈੱਡ ਐਂਟਰੀਆਂ ਹਟਾ ਦੇਣਗੇ ਫਰਦਾਂ ਤੋਂ, ਜਿਹੜੇ ਪਰਚੇ ਕੀਤੇ ਨੇ ਉਹ ਵਾਪਸ ਲੈ ਲੈਣਗੇ ਤਾਂ ਠੀਕ ਹੈ, ਨਹੀਂ ਤਾਂ ਇੱਕ ਵੱਡਾ ਐਜੀਟੇਸ਼ਨ ਹਰੇਕ ਬਲਾਕ ਦੇ ਵਿੱਚ ਵਿੱਢਿਆ ਜਾਊਗਾ। ਤੇ ਸਰਕਾਰ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਕਿਸਾਨ ਤਾਂ ਪਹਿਲਾਂ ਹੀ ਬਹੁਤ ਪਰੇਸ਼ਾਨ ਆ, ਕਿਉਂਕਿ ਝੋਨੇ ਦਾ ਝਾੜ ਤੁਹਾਨੂੰ ਵੀ ਪਤਾ ਹੈ ਕਿ ਘੱਟੋ ਘੱਟ ਇੱਕ ਏਕੜ ਮਗਰ 15 ਤੋਂ 20 ਕੁਇੰਟਲ ਦਾ ਘਟ ਗਿਆ। ਸਿੱਧਾ ਸਿੱਧਾ 30,000 ਦਾ ਜ਼ਿਮੀਂਦਾਰ ਨੂੰ ਇੱਕ ਖੇਤ ਮਗਰ ਘਾਟਾ ਪਿਆ। ਕਿਸਾਨ ਜਾਵੇ ਤਾਂ ਕਿੱਥੇ ਨੂੰ ਜਾਵੇ? ਨੰਬਰ 2 ਤੇ ਇੱਕ ਬੇਲਰਾਂ ਵਾਲੇ ਸਾਡੇ ਆਮ ਪਿੰਡਾਂ 'ਚ, ਸਾਡੇ ਪਿੰਡ ਵੀ ਹੈਗੇ ਨੇ, ਬੇਲਰਾਂ ਵਾਲੇ ਵੀਰਾਂ ਦੀ ਵੀ ਮਜਬੂਰੀ ਆ, ਮਜਬੂਰੀ ਕਵਾਂਗੇ, ਉਹਨਾਂ ਦੀ ਪਰਾਲੀ ਦਾ ਵੀ ਕੋਈ ਝਾਲੂ ਨਹੀਂ ਮੂਹਰੇ। ਉਹਨਾਂ ਨੇ ਵੱਡੇ ਖਰਚੇ ਕਰਕੇ ਮਸ਼ੀਨਰੀ ਬਣਾਈ ਆ, ਉਹਨਾਂ ਨੇ ਘੱਟੋ ਘੱਟ 1500 ਤੋਂ 2000 ਰੁਪਈਆ ਆਪਣਾ ਰੇਟ ਰੱਖਿਆ ਖੇਤ ਦੇ ਵਿੱਚੋਂ ਪਰਾਲੀ ਦੀ ਸਾਂਭ ਸੰਭਾਲਣ ਲਈ। ਜ਼ਿਮੀਂਦਾਰ ਉਹ ਨਹੀਂ ਦੇ ਸਕਦਾ, ਇਸ ਲਈ ਮਜਬੂਰਨ, ਸਾਡਾ ਵੀ ਸ਼ੌਂਕ ਨਹੀਂ, ਮਜਬੂਰੀ ਬਸ ਅਸੀਂ ਪਰਾਲੀ ਨੂੰ ਅੱਗ ਲਗਾ ਰਹੇ ਹਾਂ। ਇਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਸਾਡਾ ਹੱਲ ਕੀਤਾ ਜਾਵੇ, ਜੋ ਸਾਡੇ ਜ਼ਿਮੀਂਦਾਰਾਂ ਦੇ ਫਰਦਾਂ ਤੇ ਰੈੱਡ ਐਂਟਰੀਆਂ ਕੀਤੀਆਂ ਉਹ ਹਟਾਈਆਂ ਜਾਣ, ਜਿਹੜੇ ਜ਼ਿਮੀਂਦਾਰਾਂ ਨੂੰ ਜੁਰਮਾਨੇ ਕੀਤੇ ਨੇ ਉਹ ਵਾਪਸ ਕੀਤੇ ਜਾਣ, ਜਿਨ੍ਹਾਂ ਜ਼ਿਮੀਂਦਾਰਾਂ ਤੇ FRI ਦਰਜ ਕੀਤੀ ਹੈ ਉਹ FRI ਵੀ ਵਾਪਸ ਕੀਤੀ ਜਾਵੇ। ਤੇ ਜੇ ਸਰਕਾਰ ਕਰ ਦੂਗੀ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇੱਕ ਵੱਡੇ ਅੰਦੋਲਨ ਤੁਹਾਨੂੰ ਰੋਡਾਂ ਉੱਤੇ ਦੇਖਣ ਨੂੰ ਮਿਲਣਗੇ ਜੀ।